ਸਤਿ ਸ਼੍ਰੀ ਅਕਾਲ ਦੋਸਤੋ, Modern Kheti T V channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿਵੇਂ ਆਹ ਆਪਣਾ G two L R variety ਦਾ ਆਲੂ ਆ ਜਿਹੜਾ ਉਹ ਲੱਗਿਆ ਹੋਇਆ। ਅੱਜ ਚੌਦਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਆਪਾਂ ਇਹਦੇ ਉੱਤੇ ਗ੍ਰਾਮੈਕਸੋਨ ਦੀ ਸਪਰੇਅ ਆ ਜਿਹੜੀ ਉਹ ਕਰ ਰਹੇ ਹਾਂ, ਤੇ ਇਹ ਆਪਣਾ ਸੀਡ ਵਾਸਤੇ ਰੱਖਿਆ ਹੋਇਆ, ਤਾਂ ਕਰਕੇ ਪਹਿਲਾਂ ਕਰ ਰਹੇ ਹਾਂ ਸਪਰੇਅ ਵੀ ਜ਼ਿਆਦਾ ਮੋਟਾ ਨਾ ਹੋਵੇ। ਵੈਸੇ ਮੋਟਾ ਇਹ ਕਾਫੀ ਵਧੀਆ ਬਣ ਗਿਆ ਸਾਈਜ਼, ਦਿਖਾਉਂਦੇ ਆ ਤੁਹਾਨੂੰ ਵਿੱਚੋਂ। ਤੇ ਇਹ ਅੱਜ ਅੱਸੀ ਦਿਨ ਦਾ ਹੋ ਗਿਆ। ਚੌਵੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਹਦੇ ਵਿੱਚ ਲੱਗਿਆ ਸੀਗਾ, ਪਾਣੀ ਲੱਗਿਆ ਸੀਗਾ, ਤੇ ਅੱਜ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਆਪਾਂ ਇਹਦੇ ਉੱਤੇ ਸਪਰੇਅ ਕਰਤੀ ਅੱਸੀ ਦਿਨ ਦੇ ਉੱਤੇ। ਤੇ ਸਾਈਜ਼ ਇਹਦਾ ਦੇਖਦੇ ਹਾਂ, ਗ੍ਰਾਮੈਕਸੋਨ ਪਾ ਰਹੇ ਹਾਂ ਆਪਾਂ ਲਗਭਗ ਦੋ ਕੁ ਲੀਟਰ ਦੇ ਕਰੀਬ, ਪੌਣੇ ਕੁ ਦੋ, ਕਿਉਂਕਿ ਹੁਣ ਠੰਡ ਹੈ, ਧੁੱਪ ਘੱਟ ਨਿਕਲਦੀ ਆ। ਵੈਸੇ ਤਾਂ ਹੁਣ ਜੇ ਧੁੱਪ ਵਾਲੇ ਦਿਨ ਲੱਗ ਗਏ ਫਿਰ ਤਾਂ ਸਾਰਾ ਇਹ ਮਤਲਬ ਫੁੱਕ ਜੂਗੀ ਵੇਲ। ਅੱਜ ਧੁੱਪ ਵਧੀਆ ਕੱਢੀ ਆ ਰੱਬ ਨੇ, ਲਗਭਗ ਸਾਢੇ ਕੁ ਗਿਆਰਾਂ ਵਜੇ ਬਾਰਾਂ ਵਜੇ ਕੱਢ ਲਈ ਸੀ। ਸਾਈਜ਼ ਜੇ ਆਪਾਂ ਦੇਖੀਏ ਇਹਦੇ ਵਿੱਚੋਂ, ਇਹਦੇ ਵਿੱਚ ਦੋਸਤੋ ਜੇ ਆਪਾਂ ਗੱਲ ਕਰੀਏ, ਯੂਰੀਆ ਦੋ ਬੈਗ ਪਾਏ ਹੋਏ ਨੇ, ਦੋ ਥੈਲੇ ਯੂਰੀਏ ਦੇ, ਤੇ ਨੀਚੇ ਡਾਈ ਵਗੈਰਾ ਹਾਂ ਪਿਆ ਹੋਇਆ। ਤੇ ਸਪਰੇਆਂ ਇਹਦੇ ਵਿੱਚ ਤਿੰਨ ਕੀਤੀਆਂ ਸੀਗੀਆਂ ਫੰਗੀਸਾਈਡ ਦੀਆਂ, ਤੇ ਹੋਰ ਬਾਰਾਂ ਕਾਟ ਕੀਤੀ ਸੀਗੀ ਪਾਲੀਆਂ, ਕੋਈ ਜ਼ਿਆਦਾ ਹੋਰ ਨਹੀਂ ਹੋ ਹੈਗੀਆਂ। ਬਿਲਕੁਲ ਪ੍ਰੋਪਰ ਜਿਹਾ ਸਾਈਡ ਹੀ ਆ, ਸਾਈਜ਼ ਹੈਗਾ ਸੀਡ ਦਾ। ਵਿੱਚ ਵਿੱਚ ਮਾੜਾ ਮੋਟਾ ਉੱਪਰ ਹੋਇਆ ਵਾ ਤਾਂ ਹੈ। ਆ ਜਿਵੇਂ ਪੰਜਾਹ ਪਚਵੰਜਾ ਦਾ ਐਮ ਐਮ ਵਾਲਾ ਆਹ ਬਿਲਕੁਲ ਸੀਡ ਸਾਈਜ਼ ਨੇ। ਆਹ ਲਗਭਗ ਪੈਂਤੀ ਕੁ ਐਮ ਐਮ ਵਾਲਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਆਹ ਹੋ ਗਏ ਵਿੱਚ ਓਵਰ, ਚਲੋ ਆਪਾਂ ਨੇ ਘਰੇ ਬੀਜਣਾ। ਜ਼ਿਆਦਾਤਰ ਜਾਣੀ ਬਸ ਫਿਫਟੀ ਫਿਫਟੀ ਜਾਈ ਆ, ਅੱਧਾ ਕੁ ਓਵਰ ਹੋਇਆ ਵਾ, ਅੱਧਾ ਕੁ ਸਹੀ ਆ ਵੀ ਸੀਡ ਸਾਈਜ਼ ਆ। ਮੋਟੇ ਦਾ ਫਾਇਦਾ ਰਹਿੰਦਾ, ਵਧੀਆ ਨਿਕਲਦੀ ਹੈ ਗੰਦਲ ਆ ਜਿਹੜੀ ਇਹਦੀ ਆਲੂ ਦੀ। ਆਹ ਦੇਖੋ ਪਹਿਲਾਂ ਵੀ ਜਿਵੇਂ ਬਹੁਤ ਵਧੀਆ ਮੋਟੀਆਂ ਮੋਟੀਆਂ ਨੇ, ਨਵੇਂ ਬੀਜ ਕਰਕੇ ਵੀ ਆ ਕੁਛ। ਬਾਕੀ ਬਲਾਈਟ ਤੋਂ ਇਹਦੇ ਉੱਤੇ ਆਪਾਂ ਨੇ ਕਰਜਟ ਕੀਤੀ ਸੀਗੀ, ਸਭ ਤੋਂ ਪਹਿਲਾਂ ਐਮ ਪੰਤਾਲੀ ਦੀ ਸਪਰੇਅ ਕਰਤੀ ਸੀਗੀ। ਫਿਰ ਜਦੋਂ ਬਲਾਈਟ ਦੇ ਚ ਆ ਗਏ ਸੀਗਾ ਉਦੋਂ ਆਪਾਂ ਨੇ ਇੱਧਰਲੇ ਨਾਲ ਜੁੜਿਆ ਹੋਇਆ ਇਹ ਵੀ ਠੀਕ ਹੈ। ਜਦੋਂ ਬਲਾਈਟ ਆ ਜਿਹੀ ਰਹੀ ਸੀਗੀ ਉਦੋਂ ਆਪਾਂ ਇਹਦੇ ਉੱਤੇ ਕਰਜਟ ਦੀ ਸਪਰੇਅ ਕੀਤੀ ਸੀ।
ਤੇ ਉਸ ਤੋਂ ਬਾਅਦ ਇੱਕ ਰਿਡੋਮਿਲ ਦੀ ਕੀਤੀ ਹੋਈ ਆ, ਉਸ ਤੋਂ ਬਾਅਦ ਅੱਜ ਸਿੱਧੀ ਉਹ ਕਰਨ ਲੱਗੇ ਆ। ਹੋਰ ਕੋਈ ਬਾਹਲੀਆਂ ਇਹਦੇ ਉੱਤੇ ਜ਼ਿਆਦਾ ਤਾਕਤ ਵਾਲੀਆਂ ਵੀ ਨਹੀਂ ਕੀਤੀਆਂ ਹੋਈਆਂ ਹੈਗੀਆਂ। ਬਾਕੀ ਬਲਾਈਟ ਤੋਂ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਕਲੀਅਰ। ਅੱਜ ਚੌਦਾਂ ਜਨਵਰੀ ਆ, ਧੁੱਪ ਨਿਕਲੀ ਹੈ ਤੇ ਕੋਈ ਬਲਾਈਟ ਵਾਲਾ ਬਿਲਕੁਲ ਵੀ ਦਿੱਕਤ ਨਹੀਂ ਹੈਗੀ ਵੀ ਕਿਤੇ ਵੀ ਹੋਊਗੀ। ਇਹਦੇ ਨਾਲ ਹੀ ਇੱਧਰ ਆਪਣਾ ਲੱਗਿਆ ਹੋਇਆ ਅਠਾਰਾਂ ਅਕਤੂਬਰ ਦਾ ਪਾਣੀ। ਇਹਦੇ ਵਿੱਚ ਇਹ ਪਤਾ ਨਹੀਂ ਕੀ ਚੱਕਰ ਪਿਆ, ਜਿਵੇਂ ਬਲਾਈਟ ਦੀਆਂ ਪਈਆਂ ਨੇ ਦੈੜੀਆਂ ਜਿਹੜੀਆਂ, ਇਹ ਇਹ ਫਾਂਟਾਂ ਹੀ ਨੇ। ਆਹ ਦੇਖੋ, ਇਹਦੇ ਵਿੱਚ ਵਿੱਚ ਹਰਾ, ਫੇਰ ਚਾਰ ਕੋਲੀਆਂ ਦੇ ਉੱਤੇ ਬਲਾਈਟ ਪਈ ਵੀ ਆ, ਫੇਰ ਹਰਾ, ਫੇਰ ਚਾਰ ਪੰਜ ਓਲੀਆਂ ਦੇ ਆ, ਇੱਕਣੇ ਆ ਸਾਰੇ ਸਿਰੇ ਤੱਕ। ਬਾਕੀ ਇਹ ਹੈਗਾ ਕਿੱਲੇ ਕੁ 'ਚ ਆਪਣੇ ਬਲਾਈਟ। ਅੱਗੇ ਘੇਰਾ ਇਹ ਲੰਮ ਸਿੱਧਾ ਹੀ ਆ ਵੈਸੇ, ਇੱਕੋ ਘੇਰਾ, ਅੱਗੇ ਨਹੀਂ ਹੈਗੀ ਬਲਾਈਟ। ਬਾਕੀ ਆਹ ਤੁਸੀਂ ਦੇਖ ਸਕਦੇ ਹੋ ਜਿਹਦੇ ਉੱਤੇ ਆਪਾਂ ਅੱਜ ਸਪਰੇਅ ਕਰ ਰਹੇ ਹਾਂ, ਬਿਲਕੁਲ ਹਰਾ ਕਚੂਰ ਖੜਾ। ਦੋ ਬੰਦੇ ਲੱਗੇ ਹੋਏ ਨੇ ਸਪਰੇਅ ਕਰਨ ਆਪਣੇ। ਉੱਧਰ ਕਣਕ ਹੈ ਪਰਲੀ ਸਾਈਡ ਤੇ, ਉੱਥੇ ਲਵੇ ਲਵੇ ਆਪਾਂ ਨੇ ਵੱਟਾਂ ਛੱਡ ਲਈਆਂ ਸੀਗੀਆਂ ਲਗਭਗ ਚਾਰ ਪੰਜ ਵੱਟਾਂ, ਅਤੇ ਉਹਨਾਂ ਦੇ ਉੱਤੇ ਹੁਣ ਹੱਥਾਂ ਵਾਲੇ ਪੰਪ ਨਾਲ ਮੋਟਾ ਫੁਆਰਾ ਕਰਕੇ, ਮਤਲਬ ਕਿਉਂਕਿ ਜਿਹੜੀ ਜ਼ਿਆਦਾ ਆਪਾਂ ਬਰੀਕ ਫੁਆਰਾ ਕਰ ਲੈਂਦੇ, ਧੁੰਦ ਜਿਹੀ ਬਣਾ ਲੈਂਦੇ ਹਾਂ, ਉਹ ਫਿਰ ਮਤਲਬ ਹਵਾ ਨਾਲ ਉੱਡ ਕੇ ਪਰਾਂ ਵਗ ਜਾਂਦੀ ਆ। ਵੈਸੇ ਹਵਾ ਵੀ ਠੀਕ ਆ ਹੁਣ, ਇੰਨੀ ਹੈ ਨਹੀਂ ਗੀ, ਬਹੁਤ ਹਲਕੀ ਹਲਕੀ ਜਿਹੀ ਹਵਾ ਚੱਲ ਰਹੀ ਆ। ਅਤੇ ਉਹਦੇ ਨਾਲ ਹੁਣ ਮੋਟਾ ਕਰਿਆ ਵਾ ਫੁਆਰਾ ਉਹਦਾ ਵੀ ਪਰਲੀ ਸਾਈਡ ਨਾ ਜਾਵੇ ਕਣਕ ਦੇ ਉੱਤੇ, ਅਤੇ ਲਵੇ ਲਵੇ ਆਪਾਂ ਮਾੜਾ ਮਾੜਾ ਜਿਹਾ ਛੱਡ ਹੀ ਦੇਣਾ, ਕਿਉਂਕਿ ਇੱਕ ਸਾਲ ਪੈ ਪੈ ਗਈ ਸੀਗੀ ਕਣਕ 'ਤੇ, ਫਿਰ ਕਣਕ ਦੇ ਪੱਤਿਆਂ ਨੂੰ ਫੂਕ ਜਿਹੀ ਦਿੰਦੀ ਆ। ਬਾਕੀ ਉੱਧਰੋਂ ਤਾਂ ਹਵਾ ਉਰਾਂ ਨੂੰ ਹੀ ਆ। ਅਤੇ ਆਹ ਆਪਾਂ ਨੇ ਢਾਈ ਕੁ ਕਿੱਲਿਆਂ ਦੇ ਵਿੱਚੋਂ ਸੀਡ ਆ ਇਹ ਰੱਖਣਾ। ਬਾਕੀ ਹੈਗਾ ਪਰਲੇ ਪਾਸੇ ਵੀ ਇੱਕ ਸਾਰ ਦਾ ਹੀ ਬੀਜਿਆ ਹੋਇਆ, ਉਹਨੂੰ ਦਸ ਕੁ ਦਿਨ ਹੋਰ ਖੜਾਵਾਂਗੇ, ਕਿਉਂਕਿ ਫਿਰ ਉਹਦੇ ਵਿੱਚੋਂ ਜਿਹੜਾ ਸੀਡ ਨਿਕਲੂਗਾ ਓਨਾ ਕੁ ਕੱਢ ਲਾਂਗੇ, ਬਾਕੀ ਦਾ ਆਪਣਾ ਰਾਸ਼ਨ ਦੇ ਵਿੱਚ ਚਲਿਆ ਜਾਊਗਾ। ਆਹ ਦੇਖੋ, ਉੱਥੇ ਹੀ ਨੇ ਦਾੜੀ ਦੈੜੀਆਂ ਆਹ ਸਾਰੀਆਂ ਨੇ ਜਿਹੜੀਆਂ ਇੱਧਰ ਉਰੇ ਐਨ ਠੀਕ ਹੈ, ਮਤਲਬ ਐਨ ਵੀ ਨਹੀਂ ਕਹਿ ਸਕਦੇ ਕਿਤੇ ਮਾੜਾ ਮੋਟਾ ਹੈਗਾ ਹਲਕਾ ਜਿਹਾ, ਜਿਵੇਂ ਉਹ ਤੁਸੀਂ ਪੀਲਾ ਪੀਲਾ ਜਿਹਾ ਦੇਖ ਸਕਦੇ ਹੋ, ਪਰ ਉਹ ਓਕਣ ਨਹੀਂ ਹੈਗਾ ਬਲਾਈਟ। ਪਰਮਾਤਮਾ ਦੀ ਕਿਰਪਾ ਹੀ ਰਹੀ ਆ। ਬਾਕੀ ਆਪਾਂ ਜ਼ਿਮੀਂਦਾਰ ਤਾਂ ਫਿਰ ਵੀ ਸਪਰੇਆਂ ਸਪਰੂਆਂ ਬਹੁਤ ਕਰਦੇ ਨੇ ਕਿਸਾਨ, ਪਰ ਕਈ ਵਾਰੀ ਸਪਰੇਆਂ ਨਾਲ ਵੀ ਫਿਰ ਰੁਕਦੀ ਨਹੀਂ ਹੈਗੀ, ਜੇ ਰੱਬ ਏ ਰੋਕੇ ਤਾਂ ਰੁਕਦੀ ਆ, ਕਿਉਂਕਿ ਆਪਾਂ ਦੇਖਿਆ ਹੀ ਆ ਕਾਫੀ ਪੰਜਾਬ ਦੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਹੋਇਆ ਬਲਾਈਟ ਦੇ ਕਾਰਨ ਕਰਕੇ। ਆਖੋ ਜੀ, ਮੈਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਹਨਾ, ਉੱਧਰ ਉਹ ਉੱਥੇ ਉੱਥੇ ਆ, ਇੱਧਰ ਹੈਗਾ ਘੇਰਾ ਇਹ ਇੱਕੋ ਹੈ। ਆਹ ਦੇਖ ਸਕਦੇ ਹਾਂ ਆਪਾਂ ਇਕੱਠਾ ਹੀ ਬੀਜਿਆ ਹੋਇਆ ਇੱਧਰ ਠੀਕ ਆ। ਇਹ ਆਲੂ ਆਪਣਾ ਅੱਜ ਚੌਦਾਂ ਜਨਵਰੀ ਆ, ਬਸ ਪਰਸੋਂ ਚੌਥੇ ਨੂੰ ਇਹਨੇ ਹੋ ਜਾਣਾ ਨੱਬੇ ਦਿਨ ਦਾ। ਅਤੇ ਬਾਕੀ ਦੇਖਦੇ ਹਾਂ ਕਿਵੇਂ ਰੇਟ ਰੂਟ ਆਉਂਦਾ, ਜੇ ਰੇਟ ਆ ਗਿਆ ਦੋ ਚਾਰ ਦਿਨ ਨੂੰ ਖੁੱਲ੍ਹਿਆ ਮਾੜਾ ਮੋਟਾ ਵਧੀਆ, ਫਿਰ ਪੱਟ ਲਾਂਗੇ, ਨਹੀਂ ਤਾਂ ਫਿਰ ਫਰਵਰੀ ਦੇ ਵਿੱਚ ਪੱਟਾਂਗੇ ਪੱਕਾ ਹੀ, ਕਿਉਂਕਿ ਇਹਨੂੰ ਹਜੇ ਬੇਲ ਇਹਦੀ ਵੱਢਣ ਦਾ ਕੋਈ ਨਹੀਂ ਹੈਗਾ ਆਈਡੀਆ, ਮਤਲਬ ਸਲਾਹ ਕਰੀ ਕਰੀ ਹੈਗੀ। ਨਹੀਂ ਤਾਂ ਆਪਣਾ ਦਸ ਦਿਨ ਤਾਂ ਹਜੇ ਪੱਕਾ ਹੀ ਖੜਾਵਾਂਗੇ ਇਹਨੂੰ, ਹੋ ਸਕਦਾ ਦੋ ਚਾਰ ਦਿਨ ਵੱਧ ਵੀ ਖੜਾ ਲਈਏ। ਜਾਣੀ ਪੱਚੀ ਕੁ ਜਨਵਰੀ ਦੇ ਕਰੀਬ ਆਪਣੀ ਵੱਢਦੇ ਹੁੰਦੇ ਹਾਂ ਹਰੇਕ ਸਾਲ ਜਾਂ ਸਪਰੇਅ ਕਰਦੇ ਹੁੰਦੇ ਹਾਂ, ਅਤੇ ਉਦੋਂ ਹੀ ਹੁਣ ਕਰਨ ਦੀ ਸਲਾਹ ਹੈ। ਇੱਧਰ ਆਲੂ ਠੀਕ ਆ ਬਿਲਕੁਲ, ਇੱਧਰ ਕੋਈ ਬਲਾਈਟ ਵਗੈਰਾ ਨਹੀਂ ਹੈਗੀ। ਜਿਵੇਂ ਕਿ ਹੁਣ ਇੱਕੋ ਬੀਜ ਪਿਆ ਹੋਇਆ, ਇੱਕ ਸਾਰ ਦਾ ਹੀ ਸਾਰਾ ਰੇਹ ਸਪਰੇਅ ਹੋਇਆ ਵਾ ਸਾਰਾ ਕੁਛ, ਅਤੇ ਪਤਾ ਨਹੀਂ ਕੀ ਦਿੱਕਤ ਆਈ ਆ ਉੱਥੇ। ਉੱਧਰਲੀ ਸਾਈਡ ਹੀ ਪਈਆਂ ਨੇ ਦੈੜੀਆਂ ਬਲਾਈਟ ਦੀਆਂ। ਹੈਗੀ ਇੱਧਰ ਵੀ ਆ ਕਿਤੇ, ਮਤਲਬ ਹਲਕੀ ਆ ਮਾੜੀ ਮੋਟੀ, ਕਿਸੇ ਪੌਦੇ ਨੂੰ ਹੋਊਗੀ, ਕੋਈ ਪੱਤੇ ਸੁੱਕ ਗਏ ਮਾੜੇ ਮੋਟੇ, ਕੋਈ ਟਾਹਣੀ ਸੁੱਕ ਗਈ, ਇੰਨੀ ਨਹੀਂ ਹੈਗੀ। ਆਹ ਦੇਖੋ ਆਪਾਂ ਇੱਧਰ ਦੇਖ ਸਕਦੇ ਹਾਂ, ਆਹ ਤਾਂ ਬਿਲਕੁਲ ਘੈਂਟ ਖੜਾ, ਅੱਸੀ ਦਿਨ ਦਾ ਆਲੂ ਆ ਇਹ ਹੋਇਆ ਹੋਇਆ। ਇੱਧਰੋਂ ਵੀ ਆਪਾਂ ਦੇਖਦੇ ਹਾਂ ਕੱਢ ਕੇ ਵਿੱਚੋਂ ਵੀ ਕਹੇ ਜਾ, ਕਿਤੇ ਵੀ ਦੇਖ ਲੈਂਦੇ ਹਾਂ। ਆਹ ਜਿਵੇਂ ਦੋ ਟਾਹਣੀਆਂ ਹੁੰਦੀਆਂ ਨੇ, ਇਹਦੇ ਵਿੱਚ ਤਿੰਨ ਨੇ ਹੁਣ, ਜਿਵੇਂ ਤਿੰਨ ਟਾਹਣੀਆਂ ਨੇ, ਦੋਵੇਂ ਪੱਟ ਲਈਆਂ। ਲਗਭਗ ਜੇ ਆਲੂ ਇਹਨਾਂ ਨੂੰ ਜਿਵੇਂ ਇੱਕ ਨੂੰ ਦੋ ਜਾਂ ਤਿੰਨ ਲੱਗਦੇ ਹੁੰਦੇ ਨੇ, ਇਹਦੇ ਵਿੱਚ ਛੇ ਸੱਤ ਕੁ ਦਾ ਅਨੁਮਾਨ ਹੋਊਗਾ, ਛੇ ਤਾਂ ਹੁੰਦੇ ਹੀ ਨੇ ਪੱਕੇ, ਬਾਈ ਚਾਂਸ ਕਈ ਵਾਰੀ ਪੰਜ ਵੀ ਰਹਿ ਜਾਂਦੇ ਹੁੰਦੇ ਨੇ, ਨਹੀਂ ਛੇ ਤਾਂ ਹੁੰਦੇ ਹੀ ਨੇ। ਬਿਲਕੁਲ ਸਹੀ ਉਹ ਬਣਿਆ ਹੋਇਆ ਦੇਖੋ ਹੁਣ ਸੀਡ ਸਾਈਜ਼ ਦੋ ਚਾਰ ਪੰਜ, ਆ ਵੀ ਇੱਧਰੋਂ ਹੀ ਹੈ। ਆ ਦੇਖੋ ਟਾਹਣੀ ਜੇ ਇੱਧਰਲੇ ਪਾਸੇ ਨੂੰ ਉਹਨਾਂ ਨੂੰ ਛੇ ਉਹ ਨਿਕਲੇ ਨੇ। ਇਹ ਵੀ ਇੱਧਰ ਆ, ਇਹਦੀ ਵੀ ਟਾਹਣੀ ਹੋ ਗਈ ਉਰਾਂ ਨੂੰ ਆ, ਇੱਧਰਲੀ ਸੀਗਾ ਸੱਤ, ਇਹਦਾ ਵੀ ਇੱਧਰ ਹੀ ਸੀਗਾ। ਦੋ ਜਾਂ ਤਿੰਨ ਮਤਲਬ ਟਿਊਬਰ ਪਏ ਹੋਏ ਹੁੰਦੇ ਨੇ ਇੱਕ ਨੂੰ। ਆਹ ਤਾਂ ਇੱਧਰਲੀ ਵੇਲ 'ਚ ਹੋਊਗਾ, ਇਹ ਵੀ ਇੱਧਰਲੇ ਪਾਸੇ ਨੂੰ ਹੈ, ਆਹ ਤਾਂ ਆਹ ਵਾਲੀ ਵੇਲ 'ਚੋਂ ਹੈ। ਅਤੇ ਇੱਕ ਆਹ ਗੋਲੀ ਟਾਈਪ ਮਤਲਬ ਕਹਿ ਸਕਦੇ ਹਾਂ ਆਪਾਂ ਬੰਟਾ, ਕੰਚ ਦੀ ਗੋਲੀ ਵਾਲਾ ਤਾਂ ਕੱਢਣਾ ਹੀ ਹੁੰਦਾ ਆਪਾਂ ਨੇ ਵੈਸੇ ਵੀ ਜਦੋਂ ਵਪਾਰੀ ਪੂਰੀ ਨੂੰ ਵੇਚਦੇ ਹਾਂ। ਵੀ ਠੀਕ ਹੈ ਸਾਈਜ਼, ਜੇ ਇਹੋ ਜਿਹਾ ਸਾਈਜ਼ ਮਤਲਬ ਸਾਰਾ ਇੱਕ ਸਾਰ ਜਿਹਾ ਨਿਕਲਿਆ ਹੋਵੇ ਬਹੁਤ ਵਧੀਆ ਹੀ ਹੁੰਦਾ, ਘੈਂਟ ਆ ਬੀਜ ਵਾਸਤੇ। ਇਹੋ ਜਿਹੇ ਨੂੰ ਤਾਂ ਮਤਲਬ ਛਾਂਟੀ ਛੁੰਟੀ ਕਰਨ ਦੀ ਵੀ ਨਹੀਂ ਲੋੜ ਹੈਗੀ, ਗ੍ਰੇਡ 'ਤੇ ਲਾਉਣ ਦੀ ਵੀ ਨਹੀਂ ਲੋੜ। ਜੇ ਵਿੱਚ ਹੁਣ ਮਤਲਬ ਕਾਫੀ ਜ਼ਿਆਦਾ ਮੋਟਾ ਹੋ ਜਾਂਦਾ ਜਾਂ ਵਿੱਚ ਬਰੀਕ ਹੋਵੇ ਜ਼ਿਆਦਾ, ਫੇਰ ਮਤਲਬ ਗ੍ਰੇਡ 'ਤੇ ਲਾਏ ਦਾ ਹੀ ਫਾਇਦਾ, ਕਿਉਂਕਿ ਹੁਣ ਸਾਰੇ ਵੀਰ ਆਪਣੇ ਆਹ ਦੂਈਆਂ ਮਸ਼ੀਨਾਂ ਹੀ ਨੇ ਮਾਲ ਵਾਲੀਆਂ, ਉਹਨਾਂ ਨਾਲੇ ਬੀਜਦੇ ਹਾਂ ਆਪਾਂ ਆਲੂ, ਅਤੇ ਫਿਰ ਉਹਦੇ ਉੱਤੇ ਜਿਵੇਂ ਵਾਈਬ੍ਰੇਟਰ ਲਾਇਆ ਵਾ ਹੁੰਦਾ ਜੇ ਮਤਲਬ ਮੋਟਾ ਆਲੂ ਆ ਜਾਵੇ ਤਾਂ ਫਿਰ ਉਹ ਗਿਰੀ ਜਾਂਦਾ ਖਾਲੀ, ਮਤਲਬ ਮਿਸਿੰਗ ਹੋਈ ਜਾਂਦੀ ਆ। ਅਤੇ ਜੇ ਬਰੀਕ ਆਲੂ ਹੋਵੇ ਤਾਂ ਉਹ ਮਤਲਬ ਜ਼ਿਆਦਾ ਚੱਕੀ ਜਾਂਦਾ। ਜੇ ਮਤਲਬ ਮੋਟੇ ਵਾਲੀ ਸੈਟਿੰਗ ਦੇ ਉੱਤੇ ਬੀਜ ਰਹੇ ਹੋਈਏ, ਜੇ ਵਾਈਬ੍ਰੇਟਰ ਨਾ ਲਾਈਏ ਤਾਂ ਬਰੀਕ ਨੂੰ ਫਿਰ ਦੋ ਦੋ ਤਿੰਨ ਤਿੰਨ ਚੱਕੀ ਜਾਂਦਾ। ਅਤੇ ਇਹ ਆਪਣਾ ਇਹ ਪਲਾਟ ਆਪਣਾ ਬੀਜਿਆ ਹੋਇਆ ਛੱਬੀ ਇੰਚੀ ਮਸ਼ੀਨ ਦੇ ਉੱਤੇ ਸਪਰਿੰਗ ਵਾਲੀ ਨਾਲ, ਬਸੰਤ ਵਾਲਿਆਂ ਦੀ ਜਿਹੜੀ ਸਪਰਿੰਗ ਵਾਲੀ ਪਹਿਲਾਂ ਵਾਲੀ ਮਸ਼ੀਨ ਆਉਂਦੀ ਆ, ਉਹਦੇ ਨਾਲ ਬੀਜਿਆ ਹੋਇਆ ਛੱਬੀ ਇੰਚੀ ਇਹ ਬੱਟਾਂ ਨੇ। ਅਤੇ ਇੱਧਰਲਾ ਆਲੂ ਆ ਜਿਹੜਾ, ਇਹ ਤੋਂ ਅੱਗੇ ਜਿਹੜਾ ਸਿਰੇ 'ਤੇ ਖੇਤ ਆ, ਇੱਥੋਂ ਦਾ ਹੁਣ ਉਹ ਪੈਣਾ ਨਹੀਂ ਹੈਗਾ ਆਪਣੀ ਪਛਾਣ 'ਚ, ਉਹ ਵੀ ਸਤਾਈ ਆ। ਅਤੇ ਇੱਧਰ ਆਹ ਜਿਹੜੀਆਂ ਬੱਟਾਂ ਨੇ, ਆਹ ਵੀ ਸਤਾਈ ਇੰਚ ਦੇ ਉੱਤੇ ਆਲੂ ਆਪਣਾ ਜਿਹੜਾ ਬੀਜਿਆ ਹੋਇਆ ਸਾਰਾ। ਇਹਦੀ ਵੱਟ ਦਾ ਥੋੜ੍ਹਾ ਜਿਹਾ ਫਰਕ ਆ ਇੱਧਰ ਨਾਲੋਂ, ਅਤੇ ਇਹ ਮਾੜੀ ਥੋੜ੍ਹੀ ਚੌੜੀ ਜਿਹੀ ਲੱਗਦੀ ਆ। ਇਹ ਹੈਗੀ ਵੀ ਮਾਲ ਵਾਲੀ ਸੀਗੀ ਮਸ਼ੀਨ ਜਿਹੜੀ ਆਪਣਾ ਬਸੰਤ ਵਾਲਿਆਂ ਦੀ ਆ, ਟਰੋਲੀ ਵਾਲਿਆਂ ਦੀ, ਜਿਹਨੂੰ ਆਪਾਂ ਐਲੀਵੇਟਰ ਜਾਂ ਪਟੇ ਵਾਲੀ ਵੀ ਕਹਿ ਲੈਂਦੇ ਹਾਂ, ਹੈ ਨਾ। ਇਹ ਉਹ ਮਸ਼ੀਨ ਨਾਲ ਬੀਜਿਆ। ਇਹਦੀ ਮਤਲਬ ਬੀਜ ਦਾ ਵੈਸੇ ਉਹ ਵੀ ਮਸ਼ੀਨ ਵਧੀਆ ਬੀਜ ਦਿੰਦੀ ਹੈ ਤੇਜ਼ੀ ਨਾਲ। ਐਤਕੀ ਬਿਜਾਈ ਦੀਆਂ ਵੀਡੀਓਜ਼ ਪਾਈਆਂ ਨਹੀਂ ਗਈਆਂ ਹੈਗੀਆਂ, ਉਹ ਟਾਈਮ ਥੋੜ੍ਹਾ ਜਿਹਾ ਸਮਾਂ ਜਿਹਾ ਘੱਟ ਸੀਗਾ। ਉਹ ਸਪਰਿੰਗ ਵਾਲੀ ਮਸ਼ੀਨ ਦੇ ਵਿੱਚ ਵਿੱਚ ਬਸ ਇਹ ਦਿੱਕਤ ਆਉਂਦੀ ਹੈ, ਜਿਵੇਂ ਇਹ ਵੀ ਆਪਣਾ ਬੀਜ ਪਹਿਲਾਂ ਦੜਾ ਹੀ ਰੱਖਿਆ ਹੋਇਆ ਸੀਗਾ, ਜਿਹੜੇ ਮੋਟੇ ਆਲੂ ਹੁੰਦੇ ਨੇ ਉਹ ਸਪਰਿੰਗ ਵਾਲੀ ਚੱਕਦੀ ਨਹੀਂ ਹੈਗੀ ਉਹਨੂੰ, ਵਿੱਚ ਮਤਲਬ ਡੰਡਾ ਡੁੰਡਾ ਜਿਹਾ ਮਾਰਨਾ ਪੈਂਦਾ ਉਹਦੇ ਸਾਈਡ 'ਤੇ, ਫਿਰ ਉਹ ਜਾਂ ਜਾਂ ਤਾਂ ਲਗਾਤਾਰ ਬੰਦੇ ਨੂੰ ਉੱਥੇ ਖੜ੍ਹਨਾ ਪੈਂਦਾ ਉੱਤੇ ਡੰਡਾ ਮਾਰਨ ਲਈ, ਨਹੀਂ ਫਿਰ ਆਪਣੀ ਮਿਸਿੰਗ ਆਈ ਜਾਂਦੀ ਆ ਉਹਦੇ ਵਿੱਚ। ਆ ਵੀ ਆਹ ਜਿਹੜਾ ਅੱਡ ਹੈ ਘੇਰਾ ਉਧਰ ਨੂੰ ਦੋ ਤਿੰਨ ਕਿੱਲਿਆਂ ਦਾ, ਦੋ ਕਿੱਲਿਆਂ ਦਾ ਇਹ ਅੱਗੇ ਇੱਕ ਕਿੱਲੇ ਦਾ ਅੱਡ ਹੈ, ਬੜੇ ਕਿੱਲੇ ਦਾ। ਅਤੇ ਇਹ 'ਚ ਵੀ ਬਿਲਕੁਲ ਕਿਰਪਾ ਬਚਾਓ ਹੋਇਆ ਵਾ ਪਰਮਾਤਮਾ ਵੱਲੋਂ, ਬਲਾਈਟ ਵਗੈਰਾ ਦੀ ਜਮ੍ਹਾਂ ਨਹੀਂ ਦਿੱਕਤ ਹੈਗੀ। ਅਤੇ ਖੰਡੀ ਇੱਥੇ ਲਵੇ ਲਵੇ ਹੋਈ ਵੀ ਆ ਕਾਫੀ। ਉਰੇ ਜਿਵੇਂ ਇੱਥੋਂ ਪਾਣੀ ਟੁੱਟ ਗਿਆ ਸੀਗਾ, ਫਿਰ ਉੱਥੇ ਆਲੂ ਜੰਮਦਾ ਨਹੀਂ ਹੈਗਾ, ਖੁੰਝੇ ਜਿਹੇ ਖਾਲੀ ਜਿਹੇ ਰਹੇ ਹੋਏ ਨੇ, ਮਤਲਬ ਉੱਕਣ ਸਮਾਰ ਕੇ ਨਹੀਂ ਜੰਮੇ, ਕਿਤੇ ਕਿਤੇ ਜੰਮੇ ਨੇ। ਅਤੇ ਬੇਲ ਇਹ ਵੈਸੇ ਵਧੀਆ ਸੀਗੀ, ਫੁੱਲ ਤਕੜੀ ਸੀ ਐਨ, ਜਿਵੇਂ ਹੁਣ ਤਾਂ ਬੈਠੀ ਹੋਈ ਹੈ ਨਾ ਐਨ। ਉਹ ਅੱਗੇ ਵਾਲੇ ਕਿੱਲਿਆਂ ਦੇ ਵਿੱਚ ਪਹਿਲੀ ਵਾਰ ਲੱਗਿਆ ਆਲੂ, ਉੱਥੇ ਗੁੱਲੀ ਡੰਡਾ ਤੁਸੀਂ ਦੇਖ ਸਕਦੇ ਹੋ ਵਿੱਚ ਐਨ ਹਰਿਆਈ ਮਾਰ ਰਿਹਾ। ਅਤੇ ਇੱਧਰ ਹੈਗਾ ਆਪਣਾ ਡਾਇਮੰਡ ਸਫੈਦੇ ਦੇ ਨਾਲ ਕਣਕ ਦੇ ਪਰਲੇ ਪਾਸੇ, ਅਤੇ ਉਹਦੀ ਵੀ ਵੇਲ ਹੁਣ ਗਿਰੀ ਹੋਈ ਆ, ਉਹ ਵੀ ਅੱਸੀ ਦਿਨ ਦਾ ਹੋ ਗਿਆ, ਉਹਨੂੰ ਵੀ ਸੇਮ ਹੀ ਚੌਵੀ ਅਕਤੂਬਰ ਨੂੰ ਲਾਇਆ ਸੀਗਾ ਪਾਣੀ। ਅਤੇ ਅੱਜ ਉਹਦੇ ਉੱਤੇ ਜ਼ੀਰੋ ਜ਼ੀਰੋ ਪੰਜਾਹ ਦੀ ਕਰਾਂਗੇ ਸਪਰੇਅ, ਅਤੇ ਉਸ ਤੋਂ ਬਾਅਦ ਆਪਣਾ ਪੱਚੀ ਜਨਵਰੀ ਨੂੰ ਜਿੱਦਣ ਮਾਰਿਆ ਸਪਰੇਅ ਇਕੱਠੀ ਉਹ ਸਾਰਿਆਂ ਤੇ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਦਸ ਕੁ ਦਿਨ ਨੂੰ ਫਿਰ ਇਕੱਠੀ ਉਹ ਸਪਰੇਅ ਮਾਰ ਦਾਂਗੇ ਸਾਰਿਆਂ ਦੇ ਉੱਤੇ ਹੀ। ਬਾਕੀ ਠੀਕ ਆ ਦੋਸਤੋ, ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਬੈਲ ਦਾ ਆਈਕਨ ਔਨ ਕਰ ਲਿਓ। ਬਾਕੀ ਹੁਣ ਵੀਡੀਓ ਅੱਗੇ ਆਪਾਂ ਪਾਇਆ ਕਰਾਂਗੇ ਆਪਣੇ ਚੈਨਲ ਦੇ ਉੱਤੇ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ ਵੀਡੀਓ ਦੇਖਣ ਲਈ।